ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤੇਜ ਪ੍ਰਤਾਪ ਤੇ। ਜੇਕਰ ਤੁਸੀਂ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਇਸ ਚੈਨਲ ਤੇ, ਤੇ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਬੈਲ ਆਈਕਨ ਜ਼ਰੂਰ ਦਬਾ ਲਓ, ਤਾਂ ਜੋ ਮੇਰੀ ਆਉਣ ਵਾਲੀ ਹਰੇਕ ਵੀਡੀਓ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਅੱਜ ਆਪਾਂ ਇੱਕ ਲੈਸ਼ ਜੀ ਬਣਾ ਰਹੇ ਹਾਂ, ਜਿਹੜੀ ਆਪਾਂ ਚੁੰਨੀਆਂ ਦੇ ਆਲੇ ਦੁਆਲੇ ਬਾਰਡਰ ਜਿਹੇ ਟਾਈਪ ਲਗਾ ਲੈਂਦੇ ਹੁੰਦੇ ਹਾਂ। ਬਿਲਕੁਲ ਹੀ ਸਿੰਪਲੀ ਤਰੀਕੇ ਨਾਲ ਆਪਾਂ ਚੁੰਨੀ ਨੂੰ ਸਜਾ ਸਕਦੇ ਹਾਂ। ਆਪਾਂ ਪੂਰੀ ਚੁੰਨੀ ਦੇ ਆਲੇ ਦੁਆਲੇ ਇਸੇ ਤਰ੍ਹਾਂ ਹੀ ਡਿਜ਼ਾਈਨਿੰਗ ਬਣਾ ਸਕਦੇ ਹਾਂ, ਜਿਹਦੇ ਨਾਲ ਆਪਣੇ ਪੈਸੇ ਵੀ ਬਚ ਸਕਦੇ ਨੇ, ਜਿਹੜੀ ਆਪਾਂ ਸੌ ਡੇਢ ਸੌ ਦੀ ਲੈਸ਼ ਲਿਆ ਕੇ ਲਗਾਉਣੀ ਹੁੰਦੀ ਹੈ। ਦੇਖੋ ਜੀ, ਜਿਵੇਂ ਆਪਣੀਆਂ ਸੂਤੀ ਚੁੰਨੀਆਂ ਹੁੰਦੀਆਂ ਨੇ, ਆਪਾਂ ਉਹਨਾਂ 'ਤੇ ਵੀ ਇਹ ਇਸੇ ਤਰ੍ਹਾਂ ਹੀ ਤਿਆਰ ਕਰ ਸਕਦੇ ਹਾਂ। ਸੂਟਾਂ 'ਤੇ ਜਿਵੇਂ ਆਪਣੇ ਚਾਕ ਵਗੈਰਾ ਹੁੰਦੇ ਨੇ, ਆਪਾਂ ਉਹਨਾਂ 'ਤੇ ਵੀ ਇਸੇ ਤਰ੍ਹਾਂ ਹੀ ਕਰ ਸਕਦੇ ਹਾਂ। ਇਹ ਇਸ ਤਰ੍ਹਾਂ ਲੱਗਦੀ ਹੈ ਜਿਵੇਂ crochet ਨਾਲ ਤਿਆਰ ਕੀਤੀ ਜਾ ਗਈ ਹੁੰਦੀ ਹੈ। ਜਿਵੇਂ ਆਪਾਂ ਬਾਹਾਂ 'ਤੇ, ਚਾਕਾਂ 'ਤੇ, ਘੇਰੇ 'ਤੇ, ਗਲੇ 'ਤੇ ਸਿੰਪਲੀ ਇਸੇ ਤਰ੍ਹਾਂ ਲਗਾ ਕੇ ਸੂਟ ਨੂੰ ਸੋਹਣੀ ਲੁੱਕ ਦੇ ਸਕਦੇ ਹਾਂ। ਪਲੀਜ਼ ਤੁਸੀਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਮੈਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਕਿੰਨਾ ਕੁ ਪਸੰਦ ਕਰ ਰਹੇ ਹੋ ਮੇਰੀਆਂ ਇਸ ਵੀਡੀਓ ਨੂੰ। ਇਹ ਦੇਖੋ ਜੀ, ਐਵੇਂ ਮਣਕਿਆਂ ਜਿਹੀ ਟਾਈਪ ਇਹ ਸਾਰੀ ਬਣੀ ਚੱਲੇਗੀ ਲੈਸ਼।
ਆਉਣ ਵਾਲੇ ਦਿਨਾਂ 'ਚ ਮੈਂ ਤੁਹਾਨੂੰ ਇਸੇ ਲੈਸ਼ ਦੇ ਵਿੱਚ ਮੋਤੀ ਪਾ ਕੇ ਵੀ ਦਿਖਾਵਾਂਗੀ ਕਿ ਉਹਦੇ ਨਾਲ ਕਿੰਨੀ ਪਿਆਰੀ ਲੁੱਕ ਆਉਂਦੀ ਹੈ। ਇਹ ਦੇਖੋ ਜੀ ਤੁਸੀਂ, ਫਰੇਮ ਆਪਾਂ ਜ਼ਰੂਰ ਲਗਾ ਲੈਣਾ ਤਾਂ ਜੋ ਚੁੰਨੀ ਦੇ ਵਿੱਚ ਵਲ ਨਾ ਪੈਣ ਅਤੇ ਆਪਣੀ ਸਫਾਈ ਵੀ ਆਵੇ ਧਾਗੇ ਦੀ। ਜੇਕਰ ਕੱਪੜਾ ਕੱਸ ਕੇ ਲਗਾਵਾਂਗੇ ਤਾਂ ਉਨੀ ਹੀ ਜ਼ਿਆਦਾ ਫਿਨਿਸ਼ਿੰਗ ਆਏਗੀ, ਢਿੱਲੇ ਦੇ ਵਿੱਚ ਤੇ ਫਿਰ ਅੱਛੀ ਤਰ੍ਹਾਂ ਫਿਨਿਸ਼ਿੰਗ ਨਹੀਂ ਨਾ ਆਏਗੀ। ਇਸੇ ਤਰ੍ਹਾਂ ਜਿਵੇਂ ਆਪਣੇ ਸੂਟ 'ਚ ਕਈ ਵਾਰੀ ਮਲਟੀ ਸ਼ੇਡ ਕਲਰ ਹੁੰਦੇ ਨੇ, ਆਪਾਂ ਦੋ ਤਿੰਨ ਤਰ੍ਹਾਂ ਦੇ ਰੰਗਾਂ ਦੇ ਧਾਗੇ ਲਗਾ ਕੇ ਵੀ ਸੂਟ ਨੂੰ ਤਿਆਰ ਕਰ ਸਕਦੇ ਹਾਂ ਇਸੇ ਤਰ੍ਹਾਂ। ਇਹ ਦੇਖੋ ਜੀ, ਬਣ ਕੇ ਕੁਛ ਇਸ ਤਰ੍ਹਾਂ ਆ ਜਾਂਦੀ ਹੈ ਇਸ ਦੀ ਲੁੱਕ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਮੇਰੀ ਆਉਣ ਵਾਲੀ ਹਰੇਕ ਵੀਡੀਓ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ thank you.